ਹਾਂਜੀ ਬਾਬਿਓ, ਕਿੱਦਾਂ ਹਾਲ ਚਾਲ ਜੀ ਸਾਰਿਆਂ ਦੇ? ਤੇ ਬਾਬਿਓ, ਅਸੀਂ ਆ ਗਏ ਆ ਆਪਣੇ ਅਸਾਮ ਦੇ ਵਿੱਚ ਤੇ ਵੀ ਇਹ kaziranga ਜੰਗਲ, ਤੇ ਮੁੰਡੇ ਨੂੰ ਲੱਗ ਗਈ ਆ ਭੁੱਖ, ਤੇ ਮੁੰਡਾ ਇੱਥੋਂ ਵੀ ਆਪਣੇ ਅਨਾਨਾਸ ਲੈ ਕੇ ਆਇਆ ਜੱਗਾ ਸਾਡਾ। ਤਾਂ ਵੀ ਇਹ ਦਸ ਦਸ ਰੁਪਏ ਦਾ ਪੀਸ ਆ ਗਿਆ ਜੀ ਵੀ ਆਪਣਾ ਅਨਾਨਾਸ ਦਾ। ਤੇ ਮੁੰਡਾ ਦੇਖ ਕੇ ਮਤਲਬ ਵੀ ਵੀ ਆਪਣਾ ਹੋ ਗਿਆ ਜੀ ਬਾਗੋ ਬਾਗ ਹੋ ਗਿਆ। ਦੇਖੋ ਮੁੰਡਾ ਹੱਸਦਾ ਹੋਇਆ ਅੰਦਰ ਵੜਦਾ ਗੱਡੀ ਦੇ, ਕਹਿੰਦਾ ਅਨਾਨਾਸ ਲੈ ਕੇ ਆ ਗਿਆ, ਤੇ ਕਹਿੰਦਾ ਹੁਣ ਥੋੜ੍ਹੇ ਬਹੁਤੇ ਖਾ ਕੇ ਤਾਂ ਵੀ ਇਹ ਤਕੜੇ ਹੋ ਜਾਵਾਂਗੇ ਅਸੀਂ। ਤੇ ਬਾਬੇ ਉਹ ਆਹ ਜੀ ਆਪਣਾ ਵੀ ਇਹ ਜੰਗਲ ਚਾਲੂ ਹੋ ਗਿਆ ਆ, kaziranga ਜੰਗਲ। ਇਹ ਆਪਣੇ ਅਸਾਮ ਦੇ ਵਿੱਚ ਆ, ਡਿਬਰੂਗੜ੍ਹ ਤੋਂ ਪਹਿਲਾਂ ਪੈਂਦਾ ਆ ਜੀ ਇਹ। ਤੇ ਆਹ ਤੁਸੀਂ ਦੇਖ ਲਓ ਵੀ ਇੱਥੇ ਹਾਥੀ ਐਂ ਘੁੰਮਦੇ ਆ ਲੋਕ, ਜਿੱਦਾਂ ਮਤਲਬ ਵੀ ਇਹਨਾਂ ਨੇ ਮਤਲਬ ਵੀ ਕਾਰਾਂ ਰੱਖੀਆਂ ਹੁੰਦੀਆਂ ਤੇ ਵੀ ਆਪਣੇ ਹਾਥੀ ਰੱਖੇ ਹੋਏ ਇਹਨਾਂ ਨੇ ਇੱਦਾਂ। ਆਹ ਦੇਖ ਲਓ ਬੰਦੇ ਦੋ ਉੱਤੇ ਬੈਠੇ ਜਾਂਦੇ ਬੜੇ ਮਜ਼ੇ ਦੇ ਨਾਲ। ਇਹਨਾਂ ਦੇ ਭਾਅ ਦਾ ਤਾਂ ਇਹੀ ਮਤਲਬ ਵੀ ਕਾਰਾਂ ਕੂਰਾਂ ਚੱਲਦੀਆਂ ਇਹਨਾਂ ਦੀਆਂ। ਤੇ ਆਹ ਇੱਕ ਬੰਦਾ ਮੋਹਰਿਓਂ ਵੀਰ ਸਾਡਾ ਆਉਂਦਾ ਸੀਗਾ, ਹਾਥੀ ਚੜ੍ਹਿਆ ਆ। ਤੇ ਬਾਬੇ ਉਹ ਜੰਗਲ ਵਿੱਚ ਮਤਲਬ ਵੀ ਪਾਣੀ ਕਹਿੰਦੇ ਇੰਨਾ ਕੁ ਆਇਆ ਆ, ਤੇ ਰਾਤ ਨੂੰ ਜਿੱਦਾਂ ਜਿਹੜੇ ਜਾਨਵਰ ਆ ਉਹ ਸਾਰੇ ਆਣ ਕੇ ਰੋਡ ਦੇ ਉੱਤੇ ਬਹਿ ਜਾਂਦੇ ਆ, ਤੇ ਰਾਤ ਨੂੰ ਇਹ ਰੋਡ ਸਾਰਾ ਕਰ ਦਿੰਦੇ ਬੰਦ। ਤਾਂ ਸਵੇਰ ਨੂੰ ਨੌ ਵਜੇ ਗੱਡੀਆਂ ਛੱਡਦੇ ਆ, ਕਦੇ ਮਤਲਬ ਵੀ ਇਹ ਸੱਤ ਵਜੇ ਛੱਡ ਦਿੰਦੇ ਆ, ਕਦੇ ਵੀ ਇਹ ਨੌ ਵਜੇ ਛੱਡ ਦਿੰਦੇ ਆ। ਤੇ ਆਹ ਜੰਗਲ ਦੇ ਵਿੱਚ ਮੰਗਲ ਹੋਏ ਹੋਆ ਬਾਬੇ ਦਾ ਮੰਦਿਰ ਆ ਇੱਥੇ। ਤੇ ਇੱਥੇ ਮਤਲਬ ਵੀ ਇਹ ਕਾਰਾਂ ਵਾਲੇ ਰੋਕਦੇ ਆ ਤੇ ਮੱਥੇ ਮੁੱਥੇ ਮਾ ਵੀ ਇਹ ਟੇਕਦੇ ਆ ਆਪਣਾ। ਤੇ ਆਹ ਜੀ ਆਪਣਾ ਮਤਲਬ ਵੀ ਆਪਾਂ ਆ ਜੀ ਵੀ ਇਹ ਦਾਸ ਆ ਸਾਡਾ ਬੂਬਾ, ਦੇਖ ਲਓ ਤੁਸੀਂ। ਤੇ ਆ ਕਿਹਾ ਮੈਂ ਕਿਹਾ ਮਾੜਾ ਜਿਹਾ ਸਾਡੇ ਵੱਲ ਵੀ ਮਾਰਦੇ ਕਿਤੇ ਵੀ ਆਹ ਕੈਮਰਾ, ਕਿਤੇ ਸਾਨੂੰ ਵੀ ਆਹ ਲੋਕੀ ਦੇਖ ਲੈਣ ਮਾੜਾ ਮੋਟਾ। ਤੇ ਬਾਬੇ ਉਹ ਦੱਸਿਓ ਕਿੱਦਾਂ ਦਾ ਲੱਗਿਆ ਸਾਨੂੰ ਵੀ ਇਹ kaziranga ਜੰਗਲ। ਤੇ ਬਾਬੇ ਉਹ ਬਹੁਤ ਮੈਨੂੰ ਤਾਂ ਵਧੀਆ ਲੱਗਿਆ, ਤੇ ਕਿ ਮੈਂ ਇੱਥੇ ਆਇਆ ਹੋਣਾ ਮੇਰੇ ਖਿਆਲ ਨਾਲ ਵੀ ਇਹ ਚਾਰ ਕੁ ਸਾਲ ਬਾਅਦ ਆਇਆ। ਤੇ ਬਾਬੇ ਉਹ ਦੇਖ ਲਓ ਤੁਸੀਂ ਵੀ ਇਹ ਪਾਣੀ ਇੱਥੇ ਕਿੱਦਾਂ ਭਰਿਆ ਪਿਆ ਆ। ਤੇ ਮਤਲਬ ਆਹ ਤਾਂ ਵੀ ਇਹ ਤੁਹਾਨੂੰ ਮਤਲਬ ਜਿੱਦਾਂ ਵੀ ਇਹ ਥੋੜ੍ਹਾ ਦਿਖਾ ਲਿਆ ਆ, ਇਹ ਤੋਂ ਅੱਗੇ ਪਿੱਛੇ ਮਤਲਬ ਵੀ ਇਹ ਕੈਮਰਾ ਮਤਲਬ ਵੀ ਚੱਲਦਾ ਨਹੀਂ ਸੀਗਾ ਸਾਡੇ ਕੋਲੋਂ ਕੋਲੋਂ ਵਧੀਆ। ਤੇ ਆਹ ਪੁਲ ਟੁੱਟਾ ਆ ਕਿਤੇ, ਪਹਿਲਾਂ ਪੁਰਾਣਾ ਪੁਲ ਆ, ਉਹ ਟੁੱਟ ਗਿਆ ਪਾਣੀ ਦੇ ਨਾਲ। ਤੇ ਬਹੁਤ ਵਧੀਆ ਮਤਲਬ ਕਿ ਇੱਥੇ ਬ- ਮਤਲਬ ਜਿੱਦਾਂ ਵੀ ਆ ਸੇਫਟੀ ਦੇ ਲਈ ਵੀ ਆਪਾਂ ਗਾਰਡ ਲਾਏ ਹੋਆ ਜਗ੍ਹਾ ਜਗ੍ਹਾ। ਇੱਥੇ ਜੱਗੇ ਸਾਡੇ ਦੀ ਵੀ ਇਹ ਨਿਗਾਹ ਪੈ ਗਈ, ਕਹਿੰਦਾ ਹਾਥੀ ਦਾ ਬੱਚਾ ਲੱਭ ਗਿਆ ਮੈਨੂੰ, ਆਹ ਬੈਠਾ ਹਾਥੀ ਦਾ ਬੱਚਾ। ਮੈਂ ਕਿਹਾ ਸਾਲਿਆ ਇਹ ਤਾਂ ਉਹਨਾਂ ਨੇ ਵੀ ਇਹ ਬੁੱਤ ਬਣਾਇਆ ਵੇ, ਇੱਦਾਂ ਦੇ ਇੱਥੇ ਹੈਗੇ ਆ। ਇਹ ਪਹਿਲਾਂ ਵੀ ਇਹ ਸੀਰੀਅਸ ਲੈ ਗਿਆ, ਕਹਿੰਦਾ ਖਰੇ ਹਸਪਤਾਲ ਵੀ ਇਹ ਸੱਚੀ ਬੈਠਾ ਹਾਥੀ ਦਾ ਬੱਚਾ। ਮੈਂ ਕਿਹਾ ਭਾਊ ਤੈਨੂੰ ਹਾਥੀ ਦਾ ਬੱਚਾ ਦੇਖਣਾ ਤੈਨੂੰ। ਆਹ ਬੰਦੇ ਰੱਖਿਓ ਜੀ ਇਹਨਾਂ ਨੇ ਵੀ ਇਹ ਗਾਰਡ ਲਾਇਓ ਆ ਇੱਥੇ। ਤੇ ਆਹ ਜੰਗਲ ਦੇ ਵਿੱਚ ਵਿੱਚ ਦੀ ਰਾਹ ਜਾਂਦਾ ਹੈ ਜੀ, ਵੀ ਇਹ ਘੁੰਮ ਘੁੰਮ ਕੇ ਬਲ ਖਾ ਖਾ ਕੇ ਜਾਂਦਾ ਰਸਤਾ। ਤੇ ਆਹ ਸਾਡੇ ਤੇ ਫਿਰ ਮੁੰਡੇ ਨੇ ਮਾਰ ਦਿੱਤਾ ਵੀ ਇਹ ਕੈਮਰਾ, ਕਹਿੰਦਾ ਦਰਸ਼ਨ ਕਰ ਲਓ ਵੀਰ ਹੋਣਾ ਦੇ। ਅਸੀਂ ਵੀ ਫਿਰ ਮ- ਮਾਰ ਦਿੱਤਾ ਹੱਥ। ਮੈਂ ਕਿਹਾ ਮੈਂ ਮੈਂ ਕਿਹਾ ਅਸੀਂ ਵੀ ਸਭ ਮਤਲਬ ਵੀ ਆਪਾਂ ਹਾਏ ਕਰ ਦਿੰਦੇ ਹਾਂ। ਤੇ ਜੰਗਲ ਦੇ ਤੁਸੀਂ ਦੇਖੋ। ਤੇ ਬਾਕੀ ਬਾਬਿਓ ਮਤਲਬ ਵੀ ਲੌਂਗ ਵੀਡੀਓ ਬਣਾਉਣ ਦੇ ਵਿੱਚ ਸਾਡੀ ਸਪੋਰਟ ਕਰ ਦਿਆ ਕਰੋ, ਤੇ ਉਹਦੇ ਲਈ ਤੁਸੀਂ ਮਤਲਬ ਵੀ ਆਪਣੇ ਵੀ ਮਤਲਬ ਵੀ ਇਹ ਵੀਡੀਓ ਦੇਖਿਆ ਕਰੋ ਤੇ ਵੀ ਇਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਾਬਿਓ ਜਦੋਂ ਇੱਦਾਂ ਕਿਤੇ ਲੌਂਗ ਵਹੀਕਲ ਆ ਜਾਂਦਾ ਹੈ, ਹੁਣ ਵੀ ਇਹ ਲੋ ਬੈੱਡ ਆ ਗਿਆ ਸੀਗਾ ਤੇ ਮੈਂ ਗੱਡੀ ਪਿੱਛੇ ਰੋਕ ਲਈ ਸੀਗੀ ਇਹ, ਕਿਉਂਕਿ ਅਗਲੇ ਦੇ ਕੋਲ ਯਾਰ ਵਜਨ ਜ਼ਿਆਦਾ ਹੁੰਦਾ ਹੈ, ਐਵੇਂ ਕਿਤੇ ਅਗਲੇ ਇਹ ਗੱਡੀ ਕਿਤੇ ਉੱਚੇ ਨੀਵੇਂ ਥਾਂ ਪੈ ਗਈ, ਅਗਲੇ ਦਾ ਕੋਈ ਵੀ ਨੁਕਸਾਨ ਹੋ ਜੂ, ਸਾਡਾ ਕੀ ਜਾਂਦਾ ਅਸੀਂ ਦੋ ਮਿੰਟ ਦੇ ਲਈ ਜੇ ਵੀ ਇਹ ਰੁਕ ਜਾਈਏ ਤਾਂ।
ਤੇ ਇੱਦਾਂ ਮਤਲਬ ਜਿਹੜੇ ਵੀਰ ਮਤਲਬ ਵੀ ਕਾਹਲੀ ਕਰ ਜਾਂਦੇ ਆ, ਉਹ ਵੀ ਥੋੜ੍ਹਾ ਜਿਹਾ ਦੇਖਿਆ ਕਰਨ ਤੇ ਆਪਣਾ ਯਾਰ ਰੁਕ ਜਾਇਆ ਕਰੋ। ਜਦੋਂ ਮਤਲਬ ਇੱਦਾਂ ਕੋਈ ਹੁੰਦਾ ਆ ਕੰਮ ਤੇ ਮਤਲਬ ਵੀ ਇਹ ਸਾਹਮਣੇ ਗੱਡੀ ਲੌਂਗ ਵਹੀਕਲ ਆਵੇ ਤਾਂ ਮੰਨ ਲਓ ਉਹ ਤੋਂ ਪਹਿਲਾਂ ਪਿੱਛੇ ਮੋੜ ਦੇ ਉੱਤੋਂ ਵੀ ਇਹ ਰੋਕ ਲਿਆ ਕਰੋ ਕਿ ਚਲੋ ਅਗਲੇ ਨੂੰ ਥੋੜ੍ਹੀ ਜਿਹੀ ਵੀ ਆਪਣੇ ਆਸਾਨੀ ਹੋ ਜਾਵੇ। ਹਾਂਜੀ ਬਾਬੇ, ਦੱਸਿਓ ਫਿਰ ਹੈਂ ਜੀ, ਕਿੱਦਾਂ ਲੱਗੀ ਵੀਡੀਓ ਸਾਡੀ? ਓਕੇ।